Assi and tusi T V ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ। ਅੱਜ ਆਪਾਂ ਗੱਲ ਕਰਾਂਗੇ ਜੀ ਖੁੰਬਾਂ ਬਾਰੇ। ਤੁਸੀਂ ਪਹਿਚਾਣ ਲਿਆ ਹੋਣਾ ਕਈਆਂ ਨੇ, ਕਈਆਂ ਨੂੰ ਨਹੀਂ ਵੀ ਪਤਾ ਲੱਗਿਆ ਹੋਣਾ। ਹਾਂਜੀ, ਇਹ ਹੈ Desi khumb। ਇੰਗਲਿਸ਼ ਵਿੱਚ ਇਹਨੂੰ mashroom ਕਹਿ ਦਿੰਦੇ ਨੇ, ਪੰਜਾਬੀ ਵਿੱਚ ਖੁੰਬਾਂ ਕਹਿੰਦੇ ਨੇ ਤੇ ਰਾਜਸਥਾਨ ਦੀ ਭਾਸ਼ਾ ਵਿੱਚ ਇਹਨੂੰ ਖੁੰਬੀ ਬੋਲ ਦਿੰਦੇ ਨੇ, ਪਾਕਿਸਤਾਨ ਵਿੱਚ ਵੀ ਖੁੰਬੀ ਹੀ ਕਿਹਾ ਜਾਂਦਾ ਹੈ। ਸੋ ਆਪਾਂ ਗੱਲ ਕਰਾਂਗੇ ਅੱਜ mashroom ਬਾਰੇ। mashroom ਜਿਹੜੀ ਹੈਗੀ ਆ, ਇੱਕ ਤਾਂ ਬਾਜ਼ਾਰੂ ਹੁੰਦੀ ਆ ਦੋਸਤੋ, ਉਹਨਾਂ ਵਿੱਚ ਤੇ ਇਹਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਆ। ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਹੀ ਨਰਮ ਜੀ mashroom ਹੈ, ਹੱਥ ਲਾਏ ਤੇ ਭੁਰਨੀ ਸ਼ੁਰੂ ਹੋ ਜਾਂਦੀ ਹੈ ਤੇ ਇਹ ਆਪਣੇ ਆਪ ਉੱਗੀ ਹੋਈ ਹੈ, ਕਿਸੇ ਕਿਸਾਨ ਦੀ ਪ੍ਰੋਡਕਸ਼ਨ ਨਹੀਂ ਹੈਗੀ ਇਹ। ਇਹ ਜਿੱਦਾਂ ਕਿ ਸਾਵਣ ਦਾ ਮਹੀਨਾ ਹੋ ਗਿਆ ਜਾਂ ਫਿਰ ਦੁਰਗਾ ਪੂਜਾ, ਕੁਛ ਇਹੋ ਜਿਹੀ ਮਿੱਟੀ ਹੁੰਦੀ ਹੈ, ਮਾਰੂਥਲ ਹੋ ਗਿਆ ਜਾਂ ਫਿਰ ਰੇਤੇ ਵਾਲੀ ਮਿੱਟੀ ਜਾਂ ਪੀਲੀ ਮਿੱਟੀ, ਪੀਲੀ ਵੀ ਨਹੀਂ, ਜਿੱਦਾਂ ਕਹਿ ਲਓ ਕਿ ਮਤਲਬ ਕਿ ਮਿੱਟੀ ਹੁੰਦੀ ਆ ਜਿਵੇਂ ਜਿੱਥੇ ਕੋਈ ਫਸਲ ਨਹੀਂ ਹੁੰਦੀ ਹੈਗੀ, ਇਹ ਆਪਣੇ ਆਪ ਹੀ ਜੰਗਲਾਤੀ ਮਿੱਟੀ ਵੀ ਕਹਿ ਦਿੰਦੇ ਆਪਾਂ ਉਹਨੂੰ, ਉਹਦੇ ਵਿੱਚ ਆਪਣੇ ਆਪ ਹੀ ਉੱਗ ਜਾਂਦੀ ਹੈ ਤੇ ਇਹਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਹਰ mashroom ਦੇ ਵਿੱਚ ਫਰਕ ਆ, ਮਤਲਬ ਸੇਮ ਐਜ਼ it is ਕੋਈ ਵੀ mashroom ਨਹੀਂ ਹੈਗੀ ਆ, ਤੁਸੀਂ ਦੇਖ ਸਕਦੇ ਹੋ ਬਹੁਤ ਫਰਕ ਆ। ਤੇ ਅੱਜ ਆਪਾਂ ਇਹਨਾਂ ਨੂੰ ਤੋੜ ਕੇ ਘਰ ਵੀ ਲੈ ਕੇ ਜਾਵਾਂਗੇ ਤੇ ਬਣਾਵਾਂਗੇ ਇਹਦੇ ਪਕੌੜੇ। ਇਹਦੇ ਪਕੌੜੇ ਬਹੁਤ ਟੇਸਟੀ ਬਣਦੇ ਨੇ ਜੀ, ਤੇ ਤੁਸੀਂ ਦੇਖ ਸਕਦੇ ਹੋ। ਇੱਕ ਹੋਰ ਗੱਲ ਹੈ ਜੀ, ਮਤਲਬ ਜਦੋਂ ਅਸੀਂ ਛੋਟੇ ਹੁੰਦੇ ਸੀ ਸਾਨੂੰ ਇਹ ਕਿਤੇ ਦਿਖ ਜਾਂਦੀਆਂ ਸੀ ਤੇ ਅਸੀਂ ਇਹਨਾਂ ਨੂੰ ਖੁੰਬਾਂ ਨਹੀਂ ਆਖਦੇ ਸੀ, ਅਸੀਂ ਡਰ ਜਾਂਦੇ ਸੀ ਤੇ ਖੁੰਬਾਂ ਨਹੀਂ ਆਖਦੇ ਸੀ, ਅਸੀਂ ਕਹਿੰਦੇ ਸੀ ਹਾਏ ਛਾਤਰੀ। ਆਹ ਦੇਖੋ ਤੁਸੀਂ ਕਿੱਦਾਂ ਛਾਤਰੀ ਦੀ ਤਰ੍ਹਾਂ ਇਹਨੇ ਸ਼ੇਪ ਲਈ ਹੋਈ ਆ ਖੁੰਬ ਨੇ, ਤੇ ਅਸੀਂ ਇਹਨੂੰ ਛਾਤਰੀ ਬੋਲ ਦਿੰਦੇ ਸੀ ਕਿ ਸੱਪ ਦੀ ਛਾਤਰੀ ਹੈ। ਤੇ ਪਰ ਹੁਣ ਸਾਨੂੰ ਪਤਾ ਲੱਗਿਆ ਵੀ ਨਹੀਂ, ਇਹ mashroom ਹੀ ਹੁੰਦੀ ਹੈ ਜਿਹੜੀ ਕਿ ਕੁਦਰਤ ਵੱਲੋਂ ਆਪਣੇ ਆਪ ਹੀ ਉੱਗ ਜਾਂਦੀ ਆ। ਤੇ ਤੁਸੀਂ ਮੈਂ ਤੋੜ ਕੇ ਦਿਖਾਈ ਆ, ਬੜੀ ਆਸਾਨੀ ਨਾਲ ਟੁੱਟ ਗਈ। ਤੇ ਦੇਖੋ ਤੁਸੀਂ ਕਿੰਨੀ ਚਿੱਟੀ ਹੈ ਇਹ, ਬਹੁਤ ਜ਼ਿਆਦਾ ਚਿੱਟੀ ਤੇ ਅੰਦਰੋਂ ਵੀ ਬਿਲਕੁਲ ਸਾਫ਼ ਹੈ ਇਹ, ਤੇ ਕਾਲੀ ਨਹੀਂ ਹੈਗੀ ਜਿਵੇਂ ਕਿ ਆਪਾਂ ਬਾਜ਼ਾਰੂ mashroom ਦੇਖਦੇ ਹਾਂ, ਉਹ ਕਾਲੀ ਹੁੰਦੀ ਆ ਅੰਦਰੋਂ। ਦੇਖੋ ਕਿੰਨੀ ਆਸਾਨੀ ਨਾਲ ਟੁੱਟ ਗਈ ਆ, ਚਿੱਟੀ ਪਈ ਆ ਬਿਲਕੁਲ ਚਿੱਟੀ। ਤੇ ਡਾਕਟਰਾਂ ਦੇ ਮੁਤਾਬਿਕ ਕਿਹਾ ਜਾਂਦਾ ਹੈ ਕਿ ਜੀ ਜਿਹੜੀ ਇਹ mashroom ਹੈ, ਇਸ ਨੂੰ ਖਾਣ ਨਾਲ ਜਿਹੜੇ ਕੈਂਸਰ ਦੇ ਸੈੱਲ ਬਣਦੇ ਹਨ ਉਹਦੇ ਲਈ ਇਹ ਬਹੁਤ ਰੋਕਥਾਮ ਕਰਦੀ ਆ। ਤੇ ਉਸ ਤੋਂ ਇਲਾਵਾ ਬੀ ਪੀ ਵਾਲੇ ਜਿਹੜੇ ਹੈਗੇ ਨੇ, ਬੀ ਪੀ ਕੰਟਰੋਲ 'ਚ ਰੱਖਦੀ ਆ ਜੇ ਕਿ ਇਹਨੂੰ ਦਿਨ ਦੇ ਵਿੱਚ ਪੱਚੀ ਕੁ ਗ੍ਰਾਮ ਖਾਈ ਜਾਵੇ, ਕੱਚੀ ਖਾ ਲਓ ਜਾਂ ਫਿਰ ਤੁਸੀਂ ਸਬਜ਼ੀ ਦੇ ਰੂਪ ਵਿੱਚ ਲੈ ਲਓ। ਬਾਕੀ ਕਈਆਂ ਨੂੰ ਐਲਰਜੀ ਵੀ ਹੈ ਇਸ mashroom ਤੋਂ, ਤੇ ਐਲਰਜੀ ਵੀ ਹੋ ਜਾਂਦੀ ਹੈ ਕਈਆਂ ਨੂੰ। ਤੇ ਬਾਕੀ ਇੱਥੇ ਹੀ ਮੈਨੂੰ ਦਿਓ ਇਜਾਜ਼ਤ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਫੇਰ ਕੋਈ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹੋਵਾਂਗੇ, ਤੇ ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਵਾਹਿਗੁਰੂ।